ਕਬਜ਼ੇ ਲੈਣ ਗਈ ਟੀਮ ਤੇ Firing ਕਰ ਦਿੱਤੀ ਗਈ ਹੈ। ਸਰਕਾਰੀ ਅਧਿਕਾਰੀਆਂ ਨੇ ਟਰੱਕ ਦੇ ਪਿੱਛੇ ਲੁੱਕ ਕੇ ਆਪਣੀ ਜਾਨ ਬਚਾਈ ਹੈ। ਟੀਮ ਦੇ ਵਿੱਚ ਨਾਇਬ ਤਹਿਸੀਲਦਾਰ, ਕਾਨੂੰਗੋ ਤੇ ਪਟਵਾਰੀ ਸ਼ਾਮਲ ਸਨ। ਅਧਿਕਾਰੀਆਂ ਦੇ ਨਾਲ 4 ਪੁਲਿਸ ਮੁਲਾਜ਼ਮ ਵੀ ਜੋ ਕਿ ਸ਼ਾਮਲ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ 7 ਕਨਾਲ 12 ਮਰਲੇ ਦੀ ਪੰਚਾਇਤੀ ਜ਼ਮੀਨ ਦਾ ਕਬਜ਼ਾ ਇੱਥੇ ਛੁਡਵਾਉਣਾ ਸੀ, ਤਾਂ ਜ਼ਮੀਨ ਦੇ ਕਾਗਜ਼ ਦਿਖਾਉਣ ਦੀ ਬਜਾਏ ਦੂਜੀ ਧਿਰ ਨੇ Firing ਕਰ ਦਿੱਤੀ ਹੈ। ਸੈਸ਼ਨ ਕੋਰਟ ਦੇ ਹੁਕਮਾਂ ਤੇ ਅਧਿਕਾਰੀ ਜੋ ਇਸ ਜ਼ਮੀਨ ਦਾ ਕਬਜ਼ਾ ਛੁਡਵਾਉਣ ਗਏ ਸੀ। ਤਾਂ ਲਗਾਤਾਰ ਪੰਜਾਬ ਦੇ ਵਿੱਚ Firing ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਰੋਜ਼ ਠਾਠਾ ਹੋ ਰਹੀ ਹੈ, ਲੋਕਾਂ ਦੇ ਸਾਹ ਸੁੱਕੇ ਪਏ ਨੇ, ਲੋਕ ਆਪਣੇ ਆਪ ਨੂੰ ਕਿਤੇ ਵੀ ਸੁਰੱਖਿਅਤ ਮਹਿਸੂਸ ਨਹੀਂ ਕਰ ਪਾ ਰਹੇ। ਤਾਂ gurdaspur ਦੇ ਵਿੱਚ ਵੀ Firing ਦੀ ਵਾਰਦਾਤ ਵਾਪਰੀ ਹੈ। ਇੱਥੇ ਜ਼ਮੀਨ ਦੇ ਲਈ ਜੋ Firing ਹੋਈ ਹੈ, ਟੀਮ ਦੇ ਵਿੱਚ ਨਾਇਬ ਤਹਿਸੀਲਦਾਰ, ਕਾਨੂੰਗੋ ਤੇ ਪਟਵਾਰੀ ਸ਼ਾਮਲ ਸੀ, ਜਿਨ੍ਹਾਂ ਤੇ Firing ਕਰ ਦਿੱਤੀ ਗਈ ਹੈ। ਅਧਿਕਾਰੀਆਂ ਤੇ Firing ਹੋਈ ਹੈ, ਅਧਿਕਾਰੀਆਂ ਦੇ ਨਾਲ 4 ਪੁਲਿਸ ਮੁਲਾਜ਼ਮ ਵੀ ਸ਼ਾਮਲ ਸਨ।
ਆਹੋ।
ਮੁਲਾਜ਼ਮ ਥੋੜੇ
ਆਹੋ।
ਉਹ ਗੋਲੀਆਂ ਫਾਇਰ ਕੱਢਤਾ ਹੈ।
ਕੋਈ ਨੀ, ਕੋਈ ਨੀ, ਕੋਈ ਨੀ, ਕਰਤਾ ਦੇ, ਕੋਈ ਗੱਲ ਨੀ।
ਉਹਨਾਂ ਬੰਦਿਆਂ ਨੂੰ ਕਿਹਾ ਆ ਜਾਓ। ਹਾਂ,
ਉਹ ਯਾਰ, ਉਹਨੂੰ ਕਹ ਫੋਨ
ਕਿ ਮੰਨਦੇ ਕਿਉਂ ਨਹੀਂ ਤਾਂ ਹੀ।
ਉਹ ਟਰੈਕਟਰ ਵਾਪਸ ਲਿਆਓ ਯਾਰ।
ਆਹੋ।
ਮੁਲਾਜ਼ਮ ਥੋੜੇ।
ਆਹੋ।
ਉਹ ਗੋਲੀਆਂ।
ਇਹੋ ਹੀ ਆ ਮੇਨ, ਇਹੋ ਹੀ ਆ। ਇਹ ਕੌਣ ਵਾ?
ਇਹਨੂੰ ਕਹਾ ਉਹ ਰਫਲ ਲੈ ਕੇ ਆਇਆ ਵਾ ਕੋਈ
ਨਸ਼ਾ ਹੀ ਫਿਰਨ ਡਿਆ ਵਾ, ਕੁਛ ਨਹੀਂ ਕਰਨ ਡਿਆ, ਨਸ਼ਾ ਹੀ ਫਿਰਨ ਡਿਆ ਵੇ।
ਉਹ ਗੋਲੀ।
ਟਰੈਕਟਰ ਐਵੇਂ ਮੁੜ ਜਾਣੇ ਉਥੋਂ।
ਉਹ ਫੈਲ ਤਾਂ ਨੂੰ ਕੱਢਣ ਡੇ ਆ।
ਉਹ ਕੋਈ ਉਦਾਂ ਹੀ ਨਖਰੇ ਕਰਨੇ ਉਹਨਾਂ ਨੇ।
ਇਹਨੇ ਉਹਨਾਂ ਨੂੰ ਬੰਦੇ ਆ ਫਿਰ ਇਹਨਾਂ ਨੂੰ ਕਹਾ ਨਹੀਂ ਆਉਣਾ।
ਉਹ ਜਾਣਦੇ ਯਾਰ, ਜਾਣਦੇ।
ਉਹ ਮਕਾਈਏ।
ਸਿੱਧੀ ਗੱਲ ਜੇ।
ਮੇਰੇ ਕਾਬੂ ਕਰੋ ਉਹਨੂੰ, ਮੇਰੇ ਕਾਬੂ ਕਰੋ।
ਅਸੀਂ ਨਹੀਂ, ਅਸੀਂ ਲਿਆਉਣੀ ਪਰ ਲਿਆਂਦੀਆਂ ਵੀ ਜੇ ਫਿਰ।
ਹਾਂ ਬਾਬਾ।
ਇਹਨਾਂ ਨੇ 20 ਫੇਰ ਕਰਦੇ ਆ ਸਵੇਰ ਦੇ।
ਸੁੱਟੇ ਦਾ ਗੱਲ ਕਰਿਓ।
ਭਾਜੀ, ਫਾਇਰ ਹੋਇਆ ਜੀ ਕੋਈ?
ਫੇਰ ਹੋਏ ਚੱਲਣ ਡਈ ਜਨਾਬ।
ਫੈਰ ਹੋਏ ਆ।
ਕਿਸ ਗੱਲ ਕਰਕੇ, ਕਿਸ ਗੱਲ ਕਰਕੇ ਫਾਇਰ ਕੀਤੀ ਜੀ?
ਗੋਲੀ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ ਜ਼ਮੀਨ ਦਾ, 7 ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਰਟਾਂ ਦੇ ਆਰਡਰਾਂ ਨਾਲ ਆਏ ਆ, ਉਹਨੇ Firing ਕਰਤੀ ਆ ਜੀ। ਉਹ ਵੇਖੋ ਖੜੇ ਆ ਜੀ।
ਕੌਣ ਕੌਣ ਆਇਆ? ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ।
ਹਾਂ। ਹਾਂ।
ਸਾਨੂੰ ਕਬਜ਼ਾ ਦਿਵਾਉਣ ਵਾਸਤੇ। ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।
ਤੇ ਕਬਜ਼ਾ ਲੈਣਾ ਆ, ਉਹਨੇ ਗੋਲੀ ਚਲਾਤੀ ਆ ਜੀ ਗਾੜੀਓ।
ਗੋਲੀ ਚਲਾਤੀ ਹੈ?
ਗੋਲੀ ਚਲਾਤੀ ਆ ਜੀ।
ਆਹ ਵੇਖੋ, ਟਰੈਕਟਰਾਂ ਦੇ ਉੱਤੇ, ਬੰਦਿਆਂ ਦੇ ਉੱਤੇ ਗੋਲੀਆਂ ਚੱਲੀਆਂ।
ਅੱਜ ਮਾਨਯੋਗ ਸੈਸ਼ਨ ਅਦਾਲਤ ਜੀ ਦੇ ਹੁਕਮਾਂ ਮੁਤਾਬਕ ਨਾਇਬ ਤਹਿਸੀਲਦਾਰ ਸਾਹਿਬ ਦੀ ਹਾਜ਼ਰੀ ਵਿੱਚ, ਪੁਲਿਸ ਪ੍ਰੋਟੈਕਸ਼ਨ ਦੀ ਹਾਜ਼ਰੀ 'ਚ ਆਪਾਂ ਜੀ ਜ਼ਮੀਨ ਦਾ ਦਖਲ ਦਿਵਾਉਣ ਆਏ ਹਾਂ।
ਕਿਹੜਾ ਪਿੰਡ?
ਪਿੰਡ ਕਲੇਰ ਖੁਰਦ ਜੀ।
ਕਿੰਨੀ ਜ਼ਮੀਨ?
ਇਹ 7 ਕਨਾਲ 12 ਮਰਲੇ ਸੀ ਜੀ। ਤੇ ਦੂਸਰੀ ਧਿਰ ਵੱਲੋਂ ਆਪਾਂ ਗਏ ਆ ਜੀ ਪੁੱਛਣ ਵੀ ਤੁਹਾਡੇ ਕੋਲ ਕੋਈ ਸਟੇ ਜਾਂ ਐਰਾ ਵਗੈਰਾ ਕੁਛ ਹੈਗਾ ਤੇ ਪੇਸ਼ ਕੀਤਾ। ਉਹਨਾਂ ਦਾ ਨਾਂ ਜੀ ਜਿਹੜਾ ਰਣਜੀਤ ਸਿੰਘ ਆ, ਬਾਕੀ ਹੋਰ ਅਣਪਛਾਤੇ, ਨਾਲ ਉਹਨਾਂ ਦਾ ਲੜਕਾ ਸੀ ਤੇ ਹੋਰ ਬੱਚੇ ਬੰਦੇ ਸੀ ਨਾਲ ਉਹਨਾਂ ਦੇ। ਤੇ ਅਸੀਂ ਤੇ ਇਹੋ ਪੁੱਛਣ ਗਏ ਹਾਂ ਜੀ ਉਹਨਾਂ ਨੂੰ, ਕੋਈ ਤੁਹਾਡੇ ਕੋਲ ਸਟੇ ਹੈਗਾ ਜਾਂ ਦੱਸਿਆ ਜਾਏ। ਗਰਦੌਰ ਸਾਹਿਬ ਗਏ ਸੀ ਨਾਲ। ਤੇ ਉਹਨਾਂ ਸਾਡੇ ਵੱਲ ਜੀ ਜਵਾਬ ਦੇਣ ਦੀ ਬਜਾਏ ਉਲਟੇ ਫਾਇਰ ਕੱਢਣੇ ਸ਼ੁਰੂ ਕਰ ਦਿੱਤੇ।
ਕਿੰਨੇ ਫਾਇਰ ਕੀਤੇ ਆ ਜੀ?
ਫਾਇਰ ਜੀ ਮੇਰੀ ਹਾਜ਼ਰੀ ਦੇ ਤਿੰਨ ਚਾਰ ਹੋਏ ਆ, ਬਾਕੀ ਅਣਗਿਣਤ ਫਾਇਰ ਹੋਏ ਆ। ਬਾਅਦ ਚ ਆਪਾਂ ਤੇ ਉੱਥੋਂ ਆ ਗਏ ਆ ਜੀ।
ਕਿੱਦਾਂ ਜਾਨ ਬਚਾਈ ਆਪਣੀ?
ਜਾਨ ਜੀ ਆਪਾਂ ਇਦਾਂ ਸਾਈਡ ਤੇ ਹੋ ਕੇ, ਉੱਥੇ ਜੀ ਟਰੱਕ ਖੜੇ, ਟਰੱਕ ਦੇ ਸਾਈਡ ਤੇ ਹੋ ਕੇ ਜੀ ਆਪਾਂ ਆਪਣੀ ਜਾਨ ਬਚਾ ਕੇ ਆਏ ਆ ਜੀ।
ਤੇ ਹਲੇ ਅਸੀਂ ਮੌਕੇ ਤੇ ਆ ਕੇ ਪਹੁੰਚੇ ਹਾਂ। ਜਿਹੜੀ ਦੂਸਰੀ ਪਾਰਟੀ ਉਹਨਾਂ ਨੂੰ ਪੁੱਛਣ ਗਏ ਕਿ ਤੁਹਾਡੇ ਕੋਲ ਸਟੇ ਵਗੈਰਾ ਕੋਰਟ ਦਾ ਹੈ ਤੇ ਸਾਨੂੰ ਦੇ ਦਿਓ, ਨਹੀਂ ਤੇ ਅਸੀਂ ਵਾਪਸ ਚੱਲ ਜਾਂਗੇ। ਇਸ ਤੋਂ ਪਹਿਲਾਂ ਕਿ ਸਾਡੇ ਨਾਲ ਗੱਲ ਕਰਦੇ, ਮੇਰੇ ਪਰਿਵਾਰ ਤੇ ਉਹਨਾਂ ਨੇ Firing ਕਰਤੀ।
ਕਿੰਨੇ ਫਾਇਰ ਕੀਤੇ ਆ ਜੀ?
ਤਕਰੀਬਨ ਤਿੰਨ ਚਾਰ ਰਾਉਂਡ ਨਿਕਲੇ ਆ ਫਾਇਰ। ਤੇ ਇਹ ਥੋੜਾ ਜਿਹਾ ਅੱਗੇ ਸੀ, ਫਿਰ ਇਹਨੇ ਭੱਜ ਗਏ, ਟਰੱਕ ਦੀ ਓਟ ਲੈ ਕੇ ਆਪਣੀ ਜਾਨ ਬਚਾਈ ਤੇ ਹੁਣ ਅਸੀਂ ਥੋੜਾ ਪਿੱਛੇ ਹਟ ਗਏ।
ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਦੇ ਕਿ ਸਰਕਾਰੀ ਕੰਮ ਦੇ ਵਿੱਚ, ਅਦਾਲਤੀ ਕੰਮ ਦੇ ਵਿੱਚ, ਜਿਹੜੇ ਅਦਾਲਤ ਦੇ ਹੁਕਮ ਸੀ ਉਹਦੇ ਵਿੱਚ ਇਹਨਾਂ ਨੇ ਵਿਘਨ ਪਾਇਆ, ਅਦਾਲਤ ਦੇ ਹੁਕਮਾਂ ਦੀ ਜਿਹੜੀ ਉਲੰਘਣਾ ਕੀਤੀ ਹੈ ਤੇ ਇਹਨਾਂ ਦੇ ਜੋ ਬਣਦੀ ਸਰਕਾਰੀ ਕਾਰਵਾਈ, ਜਿਸ ਤਰ੍ਹਾਂ ਪਰਚਾ ਵਗੈਰਾ ਦਰਜ ਹੋਣਾ ਚਾਹੀਦਾ।